ਭੈਣ ਜੀ ਵੇਖੋ, ਕਿਹਦਾ ਵੀ ਦੁਨੀਆ ਤੋਂ ਕਿਹੜੀ ਮਾਂ ਦਾ ਪੁੱਤ ਚਲੇ ਜਾਣਾ, ਕਿਹੜੀ ਭੈਣ ਦਾ ਸੁਹਾਗ ਚਲੇ ਜਾਣਾ ਤੇ ਬੱਚਿਆਂ ਦਾ ਪਿਤੇ ਦੇ ਪਿਤਾ ਦਾ ਚਲੇ ਜਾਣਾ ਬਹੁਤ ਵੱਡਾ ਦੁੱਖ ਆ। ਕਿਉਂ ਉਮਰ ਵੀ ਨਿੱਕੀ ਹੈ, ਕੋਈ ਵੱਡੀ ਉਮਰ ਨਹੀਂ। ਇੱਕ ਬੰਦਾ ਉਮਰ ਭੋਗ ਕਰਕੇ ਆਪਣੇ ਜਾਂਦਾ, ਉਹਦਾ ਕੋਈ ਦੁੱਖ ਨਹੀਂ ਹੁੰਦਾ। ਦੁੱਖ ਤੇ ਚਲੋ ਸੰਸਾਰ ਤੇ ਮਾਂ ਪਿਓ ਦੀ ਵੀ ਸਦਾ ਲੋੜ ਹੁੰਦੀ ਹੈ, ਸਦਾ ਆਪਣੇ ਮਾਂ ਪਿਓ ਬੱਚੇ ਵੀ ਚਾਹੁੰਦੇ ਆ ਸਾਡਾ ਮਾਂ ਪਿਓ ਸਾਡੇ ਵਿੱਚ ਬੈਠਾ ਰਵੇ, ਪਰ ਜਿਹੜਾ ਉਮਰ ਭੋਗ ਕੇ ਜਾਂਦਾ ਉਹਦਾ ਦੁੱਖ ਘੱਟ ਹੁੰਦਾ। ਇਵੇਂ ਕਰਕੇ ਸਾਡੇ ਵੀਰ ਰਾਜਵੀਰ ਜਵੰਦਾ ਜੀ ਜੋ ਦੁਨੀਆ ਤੋਂ ਅਚਾਨਕ ਚਲੇ ਜਾਣਾ ਬਹੁਤ ਵੱਡਾ ਦੁੱਖ ਆ, ਬਹੁਤ ਘਾਟਾ ਪਿਆ ਤੇ ਪਰਿਵਾਰ ਨੂੰ ਵੀ, ਰਿਸ਼ਤੇਦਾਰ ਸੰਬੰਧੀਆਂ ਨੂੰ ਵੀ, ਸਾਰੇ ਸੰਸਾਰ ਨੂੰ ਵੀ। ਸਭ ਤੋਂ ਵੱਡੀ ਗੱਲ, ਸਿੱਖ ਕੌਮ ਦਾ ਬੱਚਾ ਸੀ ਉਹ ਤੇ ਸਿਰ ਤੇ ਦਸਤਾਰ ਹੀ, ਦਸਤਾਰ ਦਾ ਕਰਕੇ ਉਹਦੀ ਵੱਖਰੀ ਪਹਿਚਾਣ ਹੀ। ਤੇ ਅਸੀਂ ਇਹੀ ਬੇਨਤੀ ਕਰਦੇ ਹਾਂ, ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਮਹਾਰਾਜ ਉਹ ਬੱਚੇ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੀ ਤੇ ਮਗਰ ਸਾਰੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੀ। ਸਾਰੀ ਦੁਨੀਆ ਨੂੰ ਇਹੀ ਬੇਨਤੀ ਹੈ। ਬਾਕੀ ਅਸੀਂ ਇਹੀ ਸਰਕਾਰ ਨੂੰ ਬੇਨਤੀ ਕਰਦੇ ਹਾਂ, ਉਹਦੇ ਐਕਸੀਡੈਂਟ ਬਾਰੇ ਆਪਾਂ ਨੂੰ ਨੌਲੇਜ ਹੋਣੀ ਚਾਹੀਦੀ, ਪਤਾ ਹੋਣਾ ਚਾਹੀਦਾ ਕਿਵੇਂ ਹੋਇਆ ਤੇ ਕਿ- ਕਿਸ ਵਜ੍ਹਾ ਦੇ ਕਾਰਨ ਹੋਇਆ, ਉਹ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ।
ਕਿਉਂਕਿ ਕਈਆਂ ਦੇ ਵੱਲੋਂ ਇਹਨੂੰ ਮਤਲਬ ਕਿ ਹਾਦਸਾ ਨਹੀਂ ਸਗੋਂ ਕਤਲ ਦਾ ਨਾਮ ਵੀ ਦਿੱਤਾ ਜਾ ਰਿਹਾ।
ਉਹੀ ਭੈਣ ਜੀ, ਅਸੀਂ ਇਹੀ ਗੱਲ ਕਹਿੰਦੇ ਆ ਨਾ, ਆਪਾਂ ਨੂੰ ਉਹ ਸਾਹਮਣੇ ਆਉਣੀ ਚਾਹੀਦੀ ਹੈ ਗੱਲ, ਕਿਵੇਂ ਹੋਇਆ, ਕਿਉਂ ਹੋਇਆ ਤੇ ਹੋਣਾ ਨਹੀਂ ਚਾਹੀਦਾ। ਇਹ ਭਿਆਨਕ ਜਿਹੜਾ ਐਕਸੀਡੈਂਟ ਹੋਇਆ, ਇਹਦੇ ਪ- ਅਜੇ ਤੱਕ ਕੋਈ ਪਤਾ ਨਹੀਂ ਲੱਗ ਸਕਿਆ, ਕਲੀਅਰ ਕੋਈ ਵੀਡੀਓ ਨਹੀਂ ਆ ਸਕੀ, ਉਹਦਾ ਪਤਾ ਲੱਗਣਾ ਚਾਹੀਦਾ ਪਰਿਵਾਰ ਨੂੰ। ਮਗਰ ਮਹਾਰਾਜ ਸਾਰੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਜੀ।
ਜੀ, ਜਿਸ ਤਰੀਕੇ ਦੇ ਨਾਲ ਇਹ ਹਾਦਸਾ ਵਾਪਰਿਆ, ਹਾਦਸੇ ਤੋਂ ਬਾਅਦ ਬਹੁਤ ਵੱਡੇ ਪੱਧਰ ਤੇ ਅਰਦਾਸਾਂ ਹੋਈਆਂ ਕਿ ਕਲਾਕਾਰ ਸਹੀ ਸਲਾਮਤ ਅਪ- ਮਤਲਬ ਵਾਪਸ ਮੁੜ ਆਵੇ, ਪਰ ਗਿਆਰਾਂ ਦਿਨ ਜ਼ਿੰਦਗੀ ਤੇ ਮੌਤ ਦੀ ਜੰਗ ਲੜਦੇ ਤੇ ਆਖਰਕਾਰ ਉਹ ਹਾਰ ਗਏ। ਸੋ ਇੰਨੇ ਵੱਡੇ ਪੱਧਰ ਤੇ ਜਿਹੜੀਆਂ ਅਰਦਾਸਾਂ ਹੋਈਆਂ, ਹੁਣ ਉਹ ਸਾਰੇ ਕਹਿੰਦੇ ਕਿ ਫਿੱਕੀਆਂ ਪੈ ਚੁੱਕੀਆਂ।
ਭੈਣ ਜੀ ਵੇਖੋ, ਜਿੰਨੇ ਪਰਮਾਤਮਾ ਨੇ ਵਿਸ਼ਵਾਸ ਦਿੱਤੇ ਆ ਨਾ ਜੀ ਨੂੰ, ਉਹਨੇ ਭ- ਭੋਗਣੇ ਆ। ਤੇ ਪਰਮਾਤਮਾ ਤੇ ਆਪਾਂ ਕੋਈ ਗ- ਗਿਲਾ ਸਿੱਕਾ ਨਹੀਂ ਕਰ ਸਕਦੇ, ਕੋਈ ਗੁਰੂ ਸਾਹਿਬ ਤੇ ਆਪਾਂ ਕੋਈ ਦੋਸ਼ ਨਹੀਂ ਲਾ ਸਕਦੇ। ਪਰਮਾਤਮਾ ਸਾਰਿਆਂ ਦੀਆਂ ਅਰਦਾਸਾਂ ਸੁਣਦੇ ਆ। ਅਰਦਾਸ ਕਿਹੜੀ ਉਹਨੂੰ ਚੰਗੀ ਲੱਗਦੀ ਉਹੀ ਅਰਦਾਸ ਸੁਣਦਾ। ਪਰ ਜੋ ਪਰਮਾਤਮਾ ਦਾ ਭਾਣਾ, ਗੁਰੂ ਸਾਹਿਬ ਜੀ ਦੇ ਚਾਰ ਸਾਹਿਬਜ਼ਾਦੇ ਗਏ ਆ, ਮਹਾਰਾਜ ਦਾ ਪਰਿਵਾਰ ਗਿਆ, ਮਹਾਰਾਜ ਨੇ ਭਾਣਾ ਮੰਨਿਆ। ਇਸੇ ਤਰ੍ਹਾਂ ਆਪਾਂ ਨੂੰ ਅਰਦਾਸਾਂ ਤੇ ਸ਼ੰਕਾ ਨਹੀਂ ਕਰਨਾ ਚਾਹੀਦਾ। ਅਰਦਾਸ ਅੱਜ ਵੀ ਟੱਲ ਹੈ, ਸਦਾ ਮਹਾਰਾਜ ਅਰਦਾਸਾਂ ਸੁਣਦੇ ਆ, ਸਾਰਿਆਂ ਦੇ ਸੁਣਦੇ ਆ। ਇਸ ਕਰਕੇ ਉਹ ਪਰਮਾਤਮਾ ਨੂੰ ਨਹੀਂ ਭਾਉਂਦਾ। ਜਿੰਨੇ ਉਹਦੇ ਸਵਾਸ ਆ ਸਰੀਰ ਕਰਕੇ ਉਹ ਆਪਦੇ ਭੋਗ ਕਰਕੇ ਉਹ ਪਰਮਾਤਮਾ ਦੇ ਚਰਨਾਂ ਦੇ ਵਿੱਚ ਜਾ ਬਿਰਾਜੇ ਨੇ।
ਜੀ, ਅੱਛਾ, ਰਾਜਵੀਰ ਜਵੰਦਾ ਦੇ ਅੰਤਮ ਸੰਸਕਾਰ ਮੌਕੇ ਬਹੁਤ ਘਿਨੌਣੀ ਹਰਕਤ ਵਾਪਰੀ ਜਦੋਂ ਡੇਢ ਸੌ ਤੋਂ ਉੱਪਰ ਮੋਬਾਈਲ ਫੋਨ ਚੋਰੀ ਹੋ ਜਾਂਦੇ ਨੇ। ਇਸ ਨੂੰ ਲੈ
ਜੀ ਵੇਖੋ, ਆਪਾਂ ਗੱਲ ਕਹਿੰਦੇ ਕਿਹੜੇ ਮਾੜੇ ਚੰਗੇ ਥਾਂ ਤੇ ਮਾੜੇ ਬੰਦਿਆਂ ਨੇ ਵੀ ਆਉਣਾ ਤੇ ਚੰਗਿਆਂ ਨੇ ਵੀ ਆਉਣਾ। ਆਪਾਂ ਕਹਿੰਦੇ ਕਿ ਕਿ- ਕੋਈ।